ਘਰ ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਸਕੀਮ ਹੈ ਲਾਗੂ ਹੋਈ ਹੈ ਪੰਜਾਬ ਦੇ ਵਿੱਚ। ਅਸੀਂ ਪਿੰਡ ਸਲਾਣਾ ਜਾ ਕੇ ਆਏ ਹਾਂ ਤੇ ਘਰਾਂ ਦੇ ਵਿੱਚ ਜਾ ਕੇ ਵੀ ਉਹਨਾਂ ਲੋਕਾਂ ਨੂੰ ਮਿਲੇ ਹਾਂ ਜਿਨ੍ਹਾਂ ਨੂੰ ਰਾਸ਼ਨ ਚਾਹੀਦਾ, ਪਰ ਖੱਜਲ ਖੁਆਰੀਆਂ ਹੁੰਦੀਆਂ ਸੀ, ਉਹ ਖੱਜਲ ਖੁਆਰੀਆਂ ਅੱਜ ਖਤਮ ਹੋ ਰਹੀਆਂ ਨੇ।
ਮੈਂ ਦਵਿੰਦਰ ਕੌਰ, ਸਲਾਣਾ ਪਿੰਡ ਦੁੱਲਾ ਸਿੰਘ ਵਾਲੇ ਤੋਂ ਬੋਲ ਰਹੀ ਹਾਂ। ਘਰ ਘਰ ਰਾਸ਼ਨ ਦੀ ਸਕੀਮ ਪੰਜਾਬ ਸਰਕਾਰ ਨੇ ਸਾਡੇ ਪਿੰਡ ਸਲਾਣਾ ਤੋਂ ਸ਼ੁਰੂ ਕੀਤੀ ਹੈ ਜੀ। ਸਾਨੂੰ ਬਹੁਤ ਵਧੀਆ ਲੱਗਦੀ ਹੈ ਉਹਨਾਂ ਦੀ ਸਕੀਮ ਜੀ। ਸਾਰੇ ਗਰੀਬਾਂ ਨੂੰ ਵਧੀਆ ਫਾਇਦਾ ਹੁੰਦਾ ਜੀ।
ਪੰਜਾਬ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ। ਅਸੀਂ ਆ ਰਾਸ਼ਨ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਇਹਦੇ 'ਚ ਆਟਾ ਵੀ ਹੈ। ਜੇ ਕਣਕ ਚਾਹੀਦੀ ਹੈ ਕਣਕ ਦੇ ਦਾਂਗੇ। ਜੇ ਚੱਕੀ ਤੇ ਤੁਸੀਂ ਕਹੇ ਮੈਂ ਆਟਾ ਪਿਹਾਉਣ ਦੇ ਖੱਜਲ ਖੁਆਰੀਆਂ 'ਚ ਪੈਣਾ ਨਹੀਂ ਚਾਹੁੰਦਾ, ਮੈਨੂੰ ਪੀਸਿਆ ਹੋਇਆ ਆਟਾ ਦਿਓ, ਉਹ ਵੀ ਤਾਜ਼ਾ ਹੀ ਦੇਵਾਂ, ਕਿਉਂਕਿ ਆਟਾ ਪੀਸਿਆ ਹੋਇਆ ਜ਼ਿਆਦਾ ਦਿਨ ਰਹਿ ਨਹੀਂ ਸਕਦਾ, ਖਰਾਬ ਹੋ ਜਾਂਦਾ, ਸਾਨੂੰ ਪਤਾ ਹੈ। ਜਿਸ ਆਟੇ ਦੀਆਂ ਸਾਡੇ ਮੰਤਰੀ ਤੇ ਮੈਂ ਜਿਹੜਾ ਸਾਡੇ ਘਰੇ ਆਟੇ ਦੀਆਂ ਰੋਟੀਆਂ ਬਣਦੀਆਂ ਨੇ, ਉਹੋ ਜਿਹੀ ਕੁਆਲਿਟੀ ਦਾ ਆਟਾ ਹੀ ਗਰੀਬਾਂ ਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਬਚਿਆ ਖੁਚਿਆ ਜਾਂ ਸੁਸਰੀ ਵਾਲਿਆ ਆਟਾ ਜਾਂ ਖਰਾਬ ਜਿਹਨੂੰ ਪਸ਼ੂ ਵੀ ਨਹੀਂ ਖਾਂਦੇ, ਉਹ ਇਹੋ ਜਿਹਾ ਅਸੀਂ ਅਣਮਨੁੱਖੀ ਵਿਹਾਰ ਕਰੀਏ, ਇਹ ਨਹੀਂ ਹੋਊ।
ਮੇਰਾ ਨਾਮ ਜਸ਼ਨਦੀਪ ਸਿੰਘ ਆ, ਮੇਰਾ ਪਿੰਡ ਸਲਾਣਾ ਦੁੱਲਾ ਸਿੰਘ ਵਾਲਾ ਹੈ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਪੰਜਾਬ ਸਰਕਾਰ ਇੰਨਾ ਜ਼ਿਆਦਾ ਉਪਰਾਲਾ ਕਰ ਰਹੀ ਹੈ, ਘਰ ਘਰ ਰਾਸ਼ਨ ਵੰਡੇ ਨੇ, ਸਾਨੂੰ ਬੜਾ ਵਧੀਆ ਲੱਗਿਆ। ਸਾਨੂੰ ਮਾਣ ਹੈ ਬਹੁਤ ਭਗਵੰਤ ਮਾਨ ਜੀ ਤੇ, ਪੰਜਾਬ ਸਰਕਾਰ ਤੇ ਸਾਡੀ ਤੇ। ਤੇ ਇੱਕ ਹੋਰ ਜ਼ਿਆਦਾ ਵਧੀਆ ਗੱਲ ਲੱਗੀ ਹੈ ਸਾਨੂੰ, ਉਹ ਆਪ ਆਏ ਸਾਡਾ ਪਿੰਡ ਸਲਾਣਾ ਦੁੱਲਾ ਸਿੰਘ ਵਾਲਾ, ਉਹ ਘਰ ਘਰ ਰਾਸ਼ਨ ਵੰਡ ਕੇ ਗਏ। ਸਾਨੂੰ ਇਹ ਗੱਲ ਦੀ ਬਹੁਤ ਖੁਸ਼ੀ ਹੋਈ ਆ। ਸਾਨੂੰ ਇਹ ਉਮੀਦ ਹੈ ਕਿ ਅੱਗੇ ਵੀ ਇਸ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ।